ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਹੁਤ ਦਿਨਾਂ ਬਾਅਦ ਵੀਡੀਓ ਪਾਉਣ ਲੱਗਿਆ, ਸੌਰੀ ਐ ਕਹੋਗੇ ਤੁਸੀਂ, ਹਰ ਇੱਕ ਵਾਰੀ ਕਹਿ ਦਿੰਦੇ ਆ ਪਾਵਾਂਗੇ ਪਾਵਾਂਗੇ। ਹੁਣ ਅਸੀਂ ਵੀਕ 'ਚ ਦੋ ਵੀਡੀਓ ਪਾਇਆ ਕਰਾਂਗੇ, ਇੱਕ ਫਰਾਈਡੇ ਨੂੰ ਤੇ ਇੱਕ ਮੰਡੇ, ਟਿਊਜ਼ਡੇ ਜਾਂ ਵੈਂਸਡੇ, ਦੋ ਦਿਨ। ਅਹ ਇੱਕ ਜਿਵੇਂ ਸ਼ੁੱਕਰਵਾਰ ਨੂੰ ਤੇ ਇੱਕ ਜਾਂ ਮੰਗਲਵਾਰ ਜਾਂ ਬੁੱਧਵਾਰ, ਦੋ ਦਿਨਾਂ 'ਚ ਆਪਾਂ ਵੀਡੀਓ ਪਾਇਆ ਕਰਾਂਗੇ, ਦੋ ਵੀਡੀਓ ਪਾਇਆ ਕਰਾਂਗੇ ਕਿ ਹੁਣ ਆਪਾਂ ਨਿੱਤ ਹੱਲੇ ਨਹੀਂ ਪਾਈ ਜਾਂਦੀ ਗੀ ਕਿ ਥੋੜਾ ਜਿਹਾ ਕੰਮ ਬਹੁਤ ਆ ਤੇ ਇਸ ਲਈ। ਹੁਣ ਆਪਾਂ ਆ ਗਏ ਜੀ ਆਪਣੀ ਬਾਹਰ ਵਾਲੀ ਗਾਰਡਨ ਤੇ, ਆਪਣਾ ਗਾਰਡਨ ਹੀ ਨਹੀਂ ਸੂਤ ਆਉਂਦੀਆਂ ਹੁੰਦੀਆਂ। ਤਾਂ ਆਹ ਦੇਖੋ ਜੀ ਆਪਣੇ ਫੁੱਲ ਲਾਏ ਵੇ ਆ, ਇਹ ਮੇਰੇ ਬੇਟੇ ਨੇ ਲਾਏ ਆ। ਆਹ ਹੈਗੇ ਚਲਾਈ, ਇਹ ਆਪਾਂ ਸਾਗ ਬਣਾਵਾਂਗੇ ਕਿਸੇ ਦਿਨ, ਇਹ ਵਿੱਚ ਉਦੋਂ ਪਾਵਾਂਗੇ। ਚਲਾਈ ਬਹੁਤ ਚੰਗੀ ਚੀਜ਼ ਹੁੰਦੀ ਹੈ ਚਲਾਈ ਖਾਣ ਲਈ। ਤੇ ਇੱਕ ਇੰਡੀਆ ਹੁੰਦਾ ਵੇਲ ਦਾ ਸਾਗ, ਉਹ ਬਹੁਤ ਵਧੀਆ ਚੀਜ਼ ਆ ਤੁਹਾਡੇ ਜੋੜਾਂ ਲਈ, ਹਾਰਟ ਲਈ। ਜੇ ਆਪਾਂ ਬਾਥੂ ਦੀ ਭੁਰਜੀ ਕਰਦੇ, ਉਹ ਭੁਰਜੀ ਵੀ ਤੁਸੀਂ ਕਰਕੇ ਖਾ ਸਕਦੇ ਆ। ਤੇ ਐਂ ਨਾ ਸੋਚਿਆ ਕਰੋ ਕਿ ਵੇਲ ਦਾ ਸਾਗ ਇਹ ਬੇਕਾਰ ਆ, ਬੇਕਾਰ ਨਹੀਂ ਹੁੰਦਾ, ਉਹਦੇ ਵਿੱਚ ਬਹੁਤ ਵਧੀਆ ਵਧੀਆ ਤੱਤ ਆ। ਤੁਸੀਂ ਦੇਖੋ ਉਹਨੂੰ ਸਰਚ ਕਰਕੇ ਫੇਰ ਵੀ ਖਾਓ। ਤੇ ਪੰਜਾਬੀ 'ਚ ਵੀ ਹੁਣ ਤਾਂ ਨਿਕਲ ਆਉਂਦਾ ਲਿਖਿਆ ਵਾ, ਜੇ ਤੁਸੀਂ ਜਿਹੜਾ ਵੀ ਕੁਛ ਕੱਢਣਾ ਹੈ ਤਾਂ ਪੰਜਾਬੀ 'ਚ ਕੱਢ ਕੇ ਦੇਖ ਲਿਆ ਕਰੋ। ਆਹ ਆਪਣੇ ਦੇਖੋ ਜੀ ਗੁਲਾਬ ਦਾ ਇੱਕ ਫੁੱਲ ਆ ਇਹ, ਇਹ ਸਾਰਾ ਮੇਰੇ ਬੇਟੇ ਨੇ ਐਂ ਕਰਕੇ ਇਹਦੀ ਵੇਲ ਜੀ ਬਣਾ ਲਈ ਜਿਵੇਂ ਕੰਧ ਦੇ ਨਾਲ। ਤਾਂ ਸਾਰੇ ਫੁੱਲ ਲਾਏ ਵੇ ਇੱਥੇ ਬਹੁਤ ਸਾਰੇ। ਯਾਰ ਕਿ ਮੈਂ ਇੰਡੀਆ ਸੀਗੀ ਤੇ ਫਿਰ ਉਹਨੇ ਕੀਤਾ ਇਹ ਸਾਰਾ ਕੁਛ। ਆਹ ਵੇ ਹੁਣ ਉਹਦੇ ਇੱਥੇ ਗੇਂਦੇ ਦੇ ਫੁੱਲ ਲਾਏ ਆ। ਉੱਥੇ ਅਸੀਂ ਫੁੱਲ ਲੱਗਦੇ ਛੱਡ ਆਂਦੇ ਤੇ ਇੱਥੇ ਹੁਣ ਅਸੀਂ ਆ ਗਏ ਆਪਦੇ ਫੁੱਲਾਂ ਦੇ ਕੋਲੇ। ਤਾਂ ਉੱਤੇ ਜਹਾਜ਼ ਜਾਂਦਾ, ਥੋੜਾ ਜਿਹਾ ਇਗਨੋਰ ਕਰਿਓ। ਆਹ ਹੁੰਦਾ, ਇਹਦੇ ਵਿੱਚੋਂ ਬਹੁਤ ਸੋਹਣੀ ਸਮੈਲ ਆਉਂਦੀ ਹੁੰਦੀ ਹੈ, ਜੇ ਹੱਥ ਨੂੰ ਲਾ ਕੇ ਸੁੰਘ ਨਾ, ਵਾਸ਼ਨਾ ਲਈਏ ਤਾਂ ਜਿਵੇਂ ਸੈਂਟ ਦੀ ਸਮੈਲ ਆਉਂਦੀ ਹੈ ਉਵੇਂ ਇਹਦੀ ਸਮੈਲ ਆਉਂਦੀ ਹੈ। ਤਾਂ ਲੈਵੈਂਡਰ ਕਹਿੰਦੇ ਆ ਉੱਦਾਂ ਅੰਗਰੇਜ਼ੀ ਚ ਜਿਵੇਂ ਕਹਿੰਦੇ ਆ, ਮੈਨੂੰ ਹੁਣ ਪਤਾ ਨਹੀਂ ਇੰਨਾ। ਤੇ ਆਹ ਦੇਖੋ ਜੀ, ਆਹ ਆਪਣੇ ਸਾਰੇ ਗੇਂਦਿਆਂ ਦੇ ਬੂਟੇ ਆ, ਉਹ ਵੀ ਲੈਵੈਂਡਰ। ਤੇ ਆਹ ਦੇਖੋ ਸਾਰੇ ਕਿੰਨੇ ਸੋਹਣੇ ਸੋਹਣੇ ਫੁੱਲ ਆ, ਦੇਖੋ ਆਹ ਵੀ ਗੇਂਦੇ ਤੇ ਉਹ ਫੁੱਲ ਦੇਖੋ ਕਿੰਨੇ ਸੋਹਣੇ ਆ, ਹੈਗਾ ਨਾ। ਤਾਂ ਨਾਲੇ ਫੁੱਲ ਲਾਏ ਆਪਾਂ, ਇੰਨਾ ਕੀ ਥਾਂ ਹੈ, ਕਹਿ ਦਿੰਦੇ ਆ ਸਾਰੇ ਇੰਡੀਆ ਵਾਲੇ ਕਹਿੰਦੇ ਸਾਡੇ ਥਾਂ ਹੈ ਨਹੀਂ। ਸਾਡੇ ਵੀ ਜੀ ਥਾਂ ਤਾਂ ਬਾਹਲਾ ਨਹੀਂਗਾ, ਇੰਨਾ ਹੀ ਥਾਂ ਹੈ, ਦੇਖੋ ਬਸ ਸਮਝ ਲਓ ਤੁਸੀਂ ਖੁਰਲੀ ਜਿੰਨਾ ਥਾਂ ਹੈ। ਤੇ ਇਹ ਆਪਣੇ ਕੱਦੂ ਲਾਏ ਆ, ਹਲੇ ਲੱਗੇ ਨਹੀਂ, ਆਪਾਂ ਦਿਖਾਵਾਂਗੇ ਜਦੋਂ ਲੱਗ ਗਏ। ਇਹ ਕੱਦੂਆਂ ਦੀਆਂ ਵੇਲਾਂ ਇਹ ਵੀ ਮੇਰੇ ਬੇਟੇ ਨੇ ਹੀ ਲਾਈਆਂ ਏ। ਤਾਂ ਇਹ ਮੇਰੀ ਵੇਟ ਕਰਦੇ ਅਸੀਂ ਹੁਣ ਤਾਂ ਚੱਲੀਆਂ ਇਹ ਕਿ ਉਹ ਉੱਥੇ ਛੱਡ ਆਂਦੇ ਸੀ ਤੇ ਹੁਣ ਇੱਥੇ ਆ ਗਏ ਕੱਦੂਆਂ ਦੇ ਕੋਲੇ। ਤੇ ਇਹ ਹੁਣ ਆਪਣੇ ਹੈਗੇ ਜੀ ਟਮਾਟਰ ਲਾਏ ਹੋਏ, ਟਮਾਟਰ ਵੀ ਕਹਿ ਦਿੰਦੇ ਆ। ਮੇਰੀ ਥੋੜੀ ਜਿਹੀ ਤੁਹਾਨੂੰ ਪਤਾ ਪੰਜਾਬੀ ਠੇਸ ਆ, ਤਾਂ ਉਹ ਮੇਰੇ ਟਮਾਟਰ ਹੀ ਹੁੰਦੇ ਆ, ਉੱਦਾਂ ਟਮਾਟਰ ਆ, ਪਰ ਮੇਰੀ ਜਿਹੜੀ ਪੰਜਾਬੀ ਉਹਦੇ ਵਿੱਚ ਇਹ ਟਮਾਟਰ ਆ। ਦੇਖੋ ਲੱਗੇ ਬਹੁਤ ਆ। ਤੇ ਇੱਧਰ ਲਾਈਆਂ ਜੀ ਆਪਾਂ ਮੱਕੀ ਦੀਆਂ ਛੱਲੀਆਂ ਲਾਈਆਂ ਉਹਨੇ। ਆਹ ਦੇਖੋ ਇੱਧਰ ਦੋ ਤਿੰਨ ਬੂਟੇ ਲੱਗੇ ਆ ਮੱਕੀ ਦੇ।
ਇਹ ਦੇਖੋ। ਹੂੰ ਤੇ ਮਿਰਚਾਂ ਵੀ ਬਹੁਤ ਲੱਗੀਆਂ ਏ। ਥੋੜਾ ਮੈਂ ਦਿਖਾਉਣੀ, ਵੇਖੋ ਮਿਰਚਾਂ ਕਿੰਨੀਆਂ ਲੱਗੀਆਂ। ਦੇਖੋ, ਆਹ ਦੇਖੋ, ਆਹ ਇਸ ਬੂਟੇ ਨੂੰ ਕਿੰਨੀਆਂ ਲੱਗੀਆਂ ਹੋਈਆਂ। ਉਹ ਵੀ ਆਪਾਂ ਇੰਡੀਆ ਜਿਹੜੀਆਂ ਮਿਰਚਾਂ ਲਾਉਣੇ, ਉਹ ਥੱਲੇ ਨੂੰ ਡਿੱਗਦੀਆਂ ਏ, ਤੇ ਇਹ ਤਾਂਹ ਨੂੰ ਦੇਖੋ ਜਿੱਦਾਂ ਖੜੀਆਂ ਏ ਸਿੰਗਾਂ ਨੂੰ। ਆਹ ਦੇਖੋ, ਸਾਰੀਆਂ ਮਿਰਚਾਂ ਦੇਖੋ ਕਿੰਨੀਆਂ ਲੱਗੀਆਂ, ਦੇਖੋ। ਤੇ ਦੋ ਬੂਟੇ ਲਾਏ ਉਹਨੇ ਬੈਂਗਣੀ ਦੇ। ਦੇਖੋ, ਬੈਂਗਣੀ ਵੀ ਨਿੱਕੇ ਹੀ ਬੂਟੇ ਆ ਵੈਸੇ, ਪਰ ਨਿੱਕੇ ਹੀ ਬੂਟਿਆਂ ਨੂੰ ਬੈਂਗਣੀ ਲੱਗੀ ਪਈ ਆ। ਇੱਕ ਆਵੇ ਇੱਧਰ, ਦੋ ਤਿੰਨ ਇੱਧਰ ਲੱਗੀਆਂ ਪਈਆਂ। ਤੇ ਨਿੱਕੀ ਜਿਹੇ ਨਿੱਕੇ ਜਿਹੇ ਬੂਟੇ ਨੂੰ ਕਿੰਨੀਆਂ ਬੈਂਗਣੀਆਂ ਲੱਗੀਆਂ। ਤੇ ਇੱਧਰ ਹੈਗੇ ਜੀ ਗੁਲਾਬ ਦੇ ਬੂਟੇ ਹੋਰ। ਆਹ ਹੈਗਾ ਗੁਲਾਬ ਦੇ ਬੂਟੇ, ਤਾਂ ਆ ਵੀ ਗੇਂਦਿਆਂ ਦੇ। ਇਹਦੇ ਵਿੱਚ ਵੀ ਆ ਗੁਲਾਬ ਦੇ ਲਾਏ ਉਹਨੇ ਗੱਡ ਕੇ, ਆਹ ਛੋਟੀ ਜੀ ਸਟੈਚ ਜੀ ਸਮਝ ਲਓ ਤੁਸੀਂ, ਪੌੜੀ ਖੜਾ ਕੇ ਉਹਨੇ ਲਾਏ ਆ ਨਾਲ ਇਹਦੇ। ਤੇ ਇੱਧਰ ਦੇਖੋ, ਆਹ ਕਿੰਨੇ ਸੋਹਣੇ ਦੇਖੋ ਸਾਰੇ ਆਏ ਆ। ਜਿਵੇਂ ਮੈਂ ਹੁਣ ਇਹਨਾਂ ਦੇ ਬੀ ਰੱਖੂੰਗੀ, ਮੈਂ ਗਾਂਹ ਨੂੰ ਇਹਨਾਂ ਨੂੰ ਇੰਡੀਆ ਲੈ ਕੇ ਜਾਊਂਗੀ ਬੀਆਂ ਨੂੰ, ਤਾਂ ਫਿਰ ਉੱਥੇ ਲਾਉਂਗੀ ਕਿ ਬਣਦੇ। ਤਾਂ ਆਹ ਦੇਖੋ, ਆਹ ਕਿੰਨੇ ਸੋਹਣੇ ਦੇਖੋ। ਆਹ ਹੋਰ ਬੂਟੇ ਦੇਖੋ ਕਿੰਨੇ ਸੋਹਣੇ ਸੋਹਣੇ। ਆਏਂ ਸਾਰੇ ਬੂਟੇ ਹੀ ਲੱਗਦੇ ਦੇਖਣ ਨੂੰ, ਫੁੱਲ ਹੀ ਫੁੱਲ, ਫੁੱਲ ਹੀ ਫੁੱਲ। ਇੰਨੇ ਫੁੱਲਾਂ ਵਾਲੇ ਬੂਟੇ ਘੱਟ ਹੀ ਹੁੰਦੇ ਆ ਵੈਸੇ, ਪਰ ਮੈਂ ਹੁਣ ਇਹਨਾਂ ਦੇ ਬੀ ਰੱਖੂੰਗੀ ਸਾਰਿਆਂ ਦੇ। ਆਹ ਹੈਗੇ ਜੀ ਗੁਲਾਬ ਦੇ ਬੂਟੇ ਇੱਧਰ ਵੀ। ਇਹ ਗੁਲਾਬ ਦੋ ਤਿੰਨ ਟਿਕਾਂ ਦੇ ਗੁਲਾਬ ਆ, ਕੁਛ ਸੁੱਕ ਗਏ, ਕੁਛ ਕਿਵੇਂ। ਉਹਨੇ ਕੰਧ ਜੀ ਦੇ ਨਾਲ ਨਾਲ ਵੀ ਲਾਏ ਆ, ਖੱਟੇ ਵੀ ਲਾਏ ਆ। ਉਹ ਵੀ ਇੱਕ ਦੇ ਕਿੰਨੇ ਫੁੱਲ ਹੀ ਫੁੱਲ ਲੱਗੇ ਉਹਨੂੰ, ਉਹ ਵੀ ਲਾਏ ਆ। ਤੇ ਹੋਰ ਗਾਂਹ ਵੀ ਲਾਏ ਆ ਉਹਨੇ ਇੱਧਰ, ਹੋਰ ਆਹ ਲਾਏ ਆ ਛੋਟੇ ਛੋਟੇ ਚੁੰਡੀਆਂ ਜਿਹੀਆਂ ਵਾਲੇ, ਇਹ ਵੀ ਨਾਲ ਦੇ ਹੀ ਉਹਨਾਂ ਦੇ ਬੇਲਾਂ ਜਿਹੀਆਂ। ਤੇ ਇੱਧਰ ਹੋਰ ਤੀਕਾਂ ਦੇ ਲਾਏ ਆ ਦੇਖੋ ਜੀ। ਚਿੱਟੇ ਫੁੱਲ ਆ, ਕਿੰਨੇ ਸੋਹਣੇ ਫੁੱਲ ਆ ਦੇਖੋ। ਇਹ ਚਿੱਟੇ ਫੁੱਲ ਆ। ਇਹ ਐਡੀ ਕੁ ਛੋਟੀ ਜਿਹੀ ਲਾਇਆ ਵੀ ਆਪਣੀ ਕਿਆਰੀ ਜੀ, ਲਾਏ ਵੇ ਗਮਲਿਆਂ ਦੇ ਵਿੱਚ ਹੈ। ਤੇ ਇੱਧਰ ਹੈਗੇ ਜੀ ਦੇਖੋ ਇਹ ਗੁਲਾਬੀ ਗੂੜੇ, ਤੇ ਆਹ ਦੇਖੋ ਪੀਚ ਜੇ ਤੇ ਚਿੱਟੇ ਦੋ ਰੰਗਾਂ ਦੇ ਆ। ਇਹ ਵੀ ਗੁਲਾਬੀ ਆ, ਇਹਦੇ ਵਿੱਚ ਵੀ ਗੁਲਾਬੀ ਤੇ ਚਿੱਟਾ ਥੋੜਾ ਜਿਹਾ। ਆਹ ਹੱਲੇ ਹੈਗੀ, ਮੈਨੂੰ ਲੱਗਦਾ ਇਹ ਰਾਤ ਰਾਣੀ ਆ, ਹੁਣ ਲੱਗੇ ਤਾਂ ਪਤਾ ਲੱਗੂਗਾ। ਹਲੇ ਇਹਨੂੰ ਫੁੱਲ ਨਿੱਕੇ ਨਿੱਕੇ ਲੱਗਦੇ ਆ। ਜਿਹੜੀ ਇੰਡੀਆ ਰਾਤ ਰਾਣੀ ਹੁੰਦੀ ਹੈ, ਮੇਰਾ ਖਿਆਲ ਆ ਉਹ ਹੋਏ ਆ ਵੀ ਛੋਟੇ ਛੋਟੇ ਫੁੱਲ ਲੱਗਣ ਲੱਗ ਚੱਲੇ। ਤੇ ਹੁਣ ਆਪਾਂ ਹੋਰ ਹੋਰ ਵੀਡੀਓ ਬਣਾਉਂਦੇ ਰਵਾਂਗੇ, ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਤੇ ਹੁਣ ਆਪਾਂ ਪਾਵਾਂਗੇ ਜੀ ਵੀਡੀਓ ਟਿਊਜ਼ਡੇ ਜਾਂ ਵੈਨਸਡੇ, ਮੰਗਲਵਾਰ ਜਾਂ ਬੁੱਧਵਾਰ, ਦੋਨਾਂ ਦਿਨਾਂ ਚੋਂ ਇੱਕ ਦਿਨ ਵੀਡੀਓ ਪਾਵਾਂਗੇ। ਫਿਰ ਆਪਾਂ ਡਿਸਾਈਡ ਕਰ ਲਾਂਗੇ ਕਿ ਪੱਕਾ ਹੀ ਦਿਨ ਰੱਖਾਂਗੇ ਸ਼ੁੱਕਰਵਾਰ ਦਾ ਤੇ ਜਾਂ ਉਹਨਾਂ ਦਿਨਾਂ ਚੋਂ ਦੋਨਾਂ ਚੋਂ ਕੋਈ। ਸ਼ੁੱਕਰਵਾਰ ਦਾ ਤਾਂ ਪੱਕਾ ਹੀ ਰੱਖਾਂਗੇ, ਉਹਨਾਂ ਚੋਂ ਦਿਨਾਂ ਚੋਂ ਇੱਕ ਦਿਨ ਰੱਖਾਂਗੇ ਕਿ ਦੋ ਵੀਡੀਓ ਪਾਇਆ ਕਰਾਂਗੇ ਆਪਾਂ ਵੀਕ ਦੀਆਂ। ਪਲੀਜ਼ ਸਪੋਰਟ ਕਰੋ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।